ਹਾਂਜੀ, good morning to all of you. ਤੇ ਅੱਜ ਦਾ ਆਪਣਾ ਵਲੌਗ ਹੋ ਗਿਆ ਸਟਾਰਟ ਤੇ ਕਰੋ ਤੁਸੀਂ enjoy।
Good morning brother, good morning.
Good morning.
ਅੱਖਾਂ ਖੁੱਲ ਗਈਆਂ ਉਹਨਾਂ ਕਿਤੇ ਗੋਹੇ ਦੇ ਢੇਰ ਤੇ ਵੱਜੀ ਮਾਰੀ।
ਅੱਖਾਂ ਤਾਂ ਖੁੱਲ ਗਈਆਂ।
ਹਾਂ ਨਾਲੇ।
ਲਾਤੀ ਚਵਾਈ। ਕਿੱਧਰ ਧਾਰ ਚੋਈ ਜਾਂਦੀ ਹੈ?
ਲੈ ਨਹੀਂ ਤੇ ਆਉਂਦੀ ਨਹੀਂ ਵਾਧੂ ਹੁਣ ਧਾਰਾਂ ਚੋਣੀਆਂ ਵਾਧੂ ਧਾਰਾਂ ਦਾ।
ਹਲੇ ਕਿੰਨੀਆਂ ਕੁ ਚੋਤੀਆਂ ਤੂੰ ਪਹਿਲਾਂ? ਹੂੰ।
ਮੇਰੀ ਹਜੇ ਪਹਿਲੀ ਆ, ਡੈਡੀ ਦੀ ਦੂਜੀ ਆ, ਉਹਨੇ ਆ ਝੋਟੀ ਚੋਤੀ।
ਉਹ ਨਾਲ ਵਾਲੀ। ਚੱਕ ਕਾਲੇ ਦੀ ਫਿਨਿਸ਼ ਵਾਲੇ।
ਸਵੇਰੇ ਸਵੇਰੇ ਦਾ ਬਾਈ ਹੋਈ ਔਖਾ ਤਾਂ ਨਹੀਂ ਲੱਗਦਾ ਯਾਰ, ਬਸ ਕੇਰਾਂ ਉੱਠਣਾ ਜਾਂ ਔਖਾ।
ਹਾਂ, ਉੱਠਣਾ ਔਖਾ।
ਇਹ ਤਾਂ ਡੈਡੀ ਤੋਂ ਨਹੀਂ ਚੋਣ ਹੈਗੀ, ਮੈਨੂੰ ਚੋਣੀ ਪੈਂਦੀ ਹੈ।
ਕੀ ਮੱਝ?
ਹਾਂ,
ਅੱਛਾ ਆਹ।
ਮੱਝ ਫਿਰ ਉਹ ਸਿੰਗਰੀ ਵਾਲੀ ਚੋਈ ਜਾਂਦੀ ਤੇਰੇ ਤੋਂ ਉੱਤੇ।
ਹਨੇਰਾ ਹੋਇਆ ਭਈ, ਦਿਨ ਚੜ ਗਿਆ, ਹਨੇਰਾ ਹਜੇ ਵੀ ਆਉਂਦਾ। ਮੁਰਗੇ ਬਾਂਗਾ ਵੀ ਦੇਣ ਲੱਗ ਗਏ।
ਅੱਜ ਭੱਜੀ ਨਹੀਂ ਘਰ ਦੀ।
ਭਾਈ ਕੈਮਰਾ ਦੇਖ ਕੇ ਸੰਗੀ। ਕਾਲੇ, ਟੋਟਲ ਮੱਝਾਂ ਕਿੰਨੀਆਂ ਦੁੱਧ ਤੇ?
ਟੋਟਲ ਦੋ, ਚਾਰ, ਪੰਜ, ਅੱਠ ਮੈਸਾਂ ਨੇ।
ਅੱਠ। ਤੇ ਗਾਵਾਂ?
ਪੰਜ।
ਗਾਵਾਂ ਪੰਜ ਹੈ।
ਮੱਝਾਂ ਤਾਂ ਸੂਣ ਵਾਲੀਆਂ ਨਹੀਂ ਦੁਬਾਰੇ ਤਿੰਨੇ। ਆਹ ਤਾਂ ਸੱਤ ਮਹੀਨਿਆਂ ਦੀ ਗੱਭਣ ਹੋ ਰਹੀ ਆ, ਉਹ ਝੋਟੀ ਪੰਜ ਮਹੀਨਿਆਂ ਦੀ ਆ, ਆਹ ਮੈਂ ਚਾਰ ਮਹੀਨਿਆਂ ਦੀ।
ਤੋਕੜਾ ਹੋ ਰਹੀਆਂ।
ਹੋਰ ਆਹ ਮੈਂ ਤਿੰਨ ਮਹੀਨਿਆਂ ਦੀ ਹੋ ਰਹੀ ਆ, ਵੱਡੀ ਵਿਚਾਲੇ ਜਿਹੜੀ ਡੈਡੀ ਨੇ ਚੋਈ, ਉਹ ਝੋਟੀ ਢਾਈ ਮਹੀਨਿਆਂ ਦੀ ਹੋ ਰਹੀ ਆ।
ਹੂੰ।
ਬਸ ਆਹ ਤਿੰਨ ਹੀ ਨਹੀਂ ਆ ਤਾਜ਼ੀਆਂ ਦਾ, ਇੱਕ ਉਹ ਜਿਹੜੀ ਥੱਲੇ ਛੱਡਿਆ ਹੋਇਆ, ਦੋ ਹਾਂ। ਲੀਟਰਾਂ ਨਹੀਂ ਇਹ ਪੂਰੀਆਂ, ਮੈਂ ਦੁੱਧ ਸੱਜਰਾ ਨਹੀਂ ਦੇਣੀ।
ਭੱਜੀ ਦਾ ਹੋਣਾ।
ਬਸ ਇੰਨਾ ਨਾ ਨਾ।
ਬਾਲਟੀ ਰਹਿ ਗਈ ਸੀ।
ਖਰੇ ਗਾਵਾਂ ਵਾਲਾ ਅੱਡੀ ਡਰਮ ਲਾ ਰੱਖਿਆ।
ਵਾਲਾ ਕੀ ਨਹੀਂ।
ਉਹ ਚ ਮੱਝਾਂ ਦਾ ਡਰਮ ਚ।
ਹੂੰ।
ਆਟੇ ਕੰਨਾਂ ਵਾਲੀ ਚੋਣੀ ਆ ਹੁਣ। ਪਤਾ ਕਾਲੇ ਨੇ ਦੁੱਧ ਢੋਲੀ ਚ। ਆ ਕੀ ਚੀਜ਼ ਹੈ?
ਇਹ ਹੈਗਾ ਲਾਈਵ ਈਸਟ,
ਇਹ ਲੀਵਰ ਵਾਸਤੇ ਹੁੰਦਾ, ਭੁੱਖ ਵਾਸਤੇ, ਡਾਈਜੈਸ਼ਨ ਸਿਸਟਮ ਸਟਰੋਂਗ ਕਰਨ ਖਾਤਰ।
ਭੁੱਖ ਵਾਸਤੇ, ਹਾਂ, ਲੀਵਰ ਵਾਸਤੇ।
ਤੇ ਆ
ਇਹ ਹੈਗਾ ਪੰਜੀਰੀ ਪਾਊਡਰ।
ਇਹਦਾ ਕੀ ਕੰਮ ਹੈ?
ਇਹ ਜਿਵੇਂ ਹਜੇ ਤਾਜ਼ੀ ਸੂਈ ਹੋਈ ਹੈ,
ਹੂੰ।
ਠੀਕ ਹੈ, ਇਹ ਪਸ਼ੂ ਨੂੰ ਸਰੀਰ ਸੰਭਾਲਣ ਲਈ ਵਧੀਆ ਰਹਿੰਦਾ, ਛੇਤੀ ਦੁੱਧ ਤੇ ਲਿਆਉਂਦਾ, ਐਨਰਜੀ ਦਿੰਦਾ।
ਛੇਤੀ ਦੁੱਧ ਤੇ ਲਿਆਉਂਦੇ। ਅੱਛਾ, ਇਹ ਤੁਸੀਂ ਕਿੰਨਾ ਕੁ ਚਿਰ ਚਲਾਉਣੇ ਹੋ ਬਸ ਨੂੰ?
ਪਸ਼ੂ ਨੂੰ ਇਹ ਚੱਲਦਾ ਮਹੀਨਾ, ਲਾਈਵ ਈਸਟ ਤਾਂ ਚੱਲੀ ਜਾਂਦਾ ਰਹਿੰਦਾ,
ਉਹ ਜਿਹੜਾ ਲਾਸਟ ਤੇ ਪਾਇਆ ਉਹ ਬਸ ਮਹੀਨਾ ਚੱਲਦਾ।
ਮਹੀਨੇ ਕੁ ਚ ਖਾ ਜਾਂਦੀ ਹੈ। ਤੜਕੇ ਵੇਲੇ ਉਹ, ਆਥਣ ਵੇਲੇ ਦੂਜਾ ਮਿਨਰਲ ਮਿਕਸਚਰ।
ਅੱਛਾ, ਪਾਲਿਆ ਕਾਲੇ ਨੇ ਨਿਆਣਾ। ਕਾਲੇ ਬਰਕਤ ਦੀ ਮਾਂ ਇਹ।
ਹੂੰ।
ਪਹਿਲਾਂ ਕੱਲ ਸ਼ਾਮ ਨੂੰ ਚਵਾਈ ਕਰਾਤੀ ਸੀ, ਹੁਣ ਸਵੇਰ ਦੀ ਆ ਹਨਾ। ਕਾਲੇ ਨੇ ਪਹਿਲੀ ਰੱਖ ਲਈਆਂ ਬਾਲਟੀਆਂ ਨੇੜੇ। ਦੋ ਲੀਟਰ ਟਾਈਮ ਦਾ ਦੁੱਧ,
ਚਾਰ ਲੀਟਰ,
ਚਾਰ ਲੀਟਰ।
ਤਿੰਨ ਕਿਲੋ ਦੀ ਚੁੰਘਣੀ ਆ।
ਸਾਣ ਰੱਖਣਾ ਕਾਲੇ,
ਹਾਂ।
ਸਾਣ ਬਣਾਉਂਗੇ, ਵੇਚਦੇ ਨਹੀਂ।
ਹੂੰ ਪਾਲਾਂਗੇ ਨਾ, ਰੱਖਣਾ।
ਕਿਹੜੇ ਟੀਕੇ ਦਾ ਹੈ?
ਇਹ ਹੈਗਾ ਅਭਿਮਨਿਊ ਦਾ, ਏ ਬੀ ਸੀ ਬੈਂਕ ਵੀਰਾਂ ਵਾਲੀ ਵਾਲੇ।
ਅੱਛਾ, ਮਾਂ ਇਹਦੀ ਆਸ ਹੈ ਨਾ।
ਮਾਂ ਇਹਦੀ ਆ ਉਸੇ।
ਲੋਟ।
ਫਿਰ ਖਰਾਬ ਹੋ ਜੇ।
ਪ੍ਰਭ ਸਿੰਘ ਲੱਗ ਰਿਹਾ ਗੱਲਾਂ ਕਰਨ।
ਠੀਕ ਆ, ਮੈਂ ਹੀ ਰੋਕਦਾ ਉਹਨੂੰ, ਬਾਹਲੀਆਂ ਮੋਟੀਆਂ ਤਾਰਾਂ ਐ ਨਾੜੇ ਦਿੰਦੀ ਸੀ ਅਗਲੇ ਨੂੰ ਉੱਤੇ।
ਇੱਧਰ ਨਵਾਉਣੀਆਂ ਨੇ ਹਜੇ, ਆਹ ਨਵਾਤੀਆਂ।
ਹੈਂ,
ਥੱਲੋਂ ਫਰਸ਼ ਧੋਣ ਵਾਲਾ ਉਧਰ, ਇੱਧਰ ਨਵਾਈ ਜਾਂਦੇ ਆ ਵੀਰ ਜੀ।
ਚੱਲ ਚੱਲਾਂਗੇ, ਦੇਖ ਆਵਾਂਗੇ ਜਾ ਕੇ। ਵੀਡੀਓ ਤੈਨੂੰ ਪਾਉਣਾ ਲੱਗਦਾ ਬੱਚੇ ਦੋ ਦੂਗਾ।
ਜੇ ਦੇ ਤੇ ਤਾਂ ਵੀਡੀਓ ਪਾਵਾਂਗੇ ਦੋ।
ਕਾਹਨੂੰ ਇਹ ਰਵਾ ਦਿੰਦਾ ਹੈ। ਇਹ ਪਹਿਲਾਂ ਵੀ ਭੈਣਾਂ ਦੋ ਸੀਗੀਆਂ, ਜੁੜਵਾ ਸੀ, ਇਹਦੇ ਨਾਲ ਵੀ ਇੱਕ ਭੈਣ ਇਹਦੀ ਹੋਰ ਸੀ।
ਅੱਛਾ
ਆ ਕਟੇ ਨੂੰ ਮਾਰੀ ਯਾਰ ਪਰਾਂ ਨੂੰ, ਪੈਪ ਤੇ ਪੈਰ ਧਰੀ ਜਾਂਦਾ।
ਅੱਛਾ, ਆਹ ਗਾ ਦੋ ਬੱਚੇ ਦਿੰਦੀ ਆ ਇਹਨਾਂ ਦਾ ਰਵਾ।
ਕਾਹਨੂੰ ਇਹ ਰਵਾ ਹੀ ਇਹੋ ਜਿਹਾ ਸੀਗਾ। ਇਹ ਜਿਹੜੀ ਇਹਦੀ ਮਾਂ ਸੀਗੀ, ਜਦੋਂ ਇਹ ਹੋਈ ਆ, ਇਹ ਦੋ ਭੈਣਾਂ ਸੀਗੀਆਂ ਇਕੱਠੀਆਂ।
ਹਾਂ ਹਾਂ,
ਉਹਨੇ ਪਹਿਲੀ ਵਾਰੀ ਜਮਾ ਪਹਿਲੀ ਵਾਰੀ ਪਹਿਲੇ ਸੂਏ 'ਚ ਬੈੜ ਸੂਈ ਸੀਗੀ, ਉਹਨੇ ਇਹ ਦੋ ਬੱਚੀਆਂ ਦਿੱਤੀਆਂ ਸੀ।
ਪਹਿਲੇ ਸੂਏ ਜੀ। ਹੁਣ ਇਹਦਾ ਵੀ ਸ਼ੱਕ ਆ ਵੀ ਦੋ ਦਊ ਐ,
ਇਹਨੇ ਪਿਛਲੀ ਵਾਰੀ ਤਾਂ ਦਿੱਤਾ ਬੱਚਾ ਇੱਕ, ਤੇ ਐਤਕੀ ਹਜੇ ਤਾਂ ਡੇਢ ਮਹੀਨਾ ਪਿਆ, ਪਰ ਗਾਂ ਪੇਟ ਹੀ ਬਾਹਲਾ ਲਮਕਾਈ ਜਾਂਦੀ, ਇੰਨੀ ਖੁਰਾਕ ਪਾਉਣਾ ਉੱਤੋਂ ਰਾਜੀ ਨਹੀਂ ਹੋ ਰਹੀ, ਪੇਟ ਹੀ ਲਮਕੀ ਜਾਂਦੀ।
ਕੱਲਾ ਹੀ ਸਿੰਗਲ। ਇਹ ਤੋਂ ਸ਼ੱਕ ਸ਼ੱਕ ਪੈਂਦਾ ਵੀ
ਦੂਜਾ ਸੂਆ ਹਜੇ, ਥੱਕ ਜਿਹਾ ਲੱਗਦਾ ਮੈਨੂੰ
ਜੇ ਦੋ ਦਿੱਤੀਆਂ ਤਾਂ ਵੀਡੀਓ ਪਾਵਾਂਗੇ ਨਾ।
ਵੀ ਟਵਿੰਸ ਦੇਊਗੀ, ਟਵਿੰਸ।
ਦੇ ਵੀ ਸਕਦੀ ਆ ਦੋ ਬੱਚੇ, ਇਹ ਤਾਂ ਕੀ ਚੱਕਾ, ਕੁਦਰਤ ਦੇ ਰੰਗ ਆ।
ਹਾਂ, ਵਾਧੂ। ਆਪਣੇ ਮੱਝ ਨੇ ਦਿੱਤੇ ਸੀਗੇ ਦੋ, ਡੈਡ ਸੀਗੇ, ਮਸਾਂ ਕੱਢੇ ਸੀ ਅੰਦਰੋਂ।
ਹਾਂ, ਉਹ ਪਰ ਜੇ ਜਿਉਂਦੇ ਹੁੰਦੇ ਫਿਰ ਤਾਂ ਗੱਲ ਵੱਖਰੀ ਸੀ।
ਸਾਰੀ ਰਾਤ ਲੱਗ ਗਈ ਮੇਰੀ, ਦੋਨੇ ਹੀ ਮਰੇ।
ਉਧਰਲੀਆਂ ਹਜੇ ਨਿਭਾਉਣ ਵਾਲੀਆਂ ਰਹਿੰਦੀਆਂ ਨਾ।
ਬਸ ਮੈਂ ਹੁਣ ਨਮਾ ਦਿੰਦਾ। ਐਵਰੇਜ ਤੇਰੇ ਭਾਈ ਦੇ ਉਹ ਸੱਚ ਸਪੀਡ ਤਾਂ ਬਾਹਲੀ ਆ। ਹੁਣ ਮਾਰ ਦਿੰਦਾ ਹੱਥ ਮੋਟਾ ਮੋਟਾ ਸਾਰੀਆਂ ਨੇ। ਆ ਗਾਈਆਂ ਆਈਆਂ ਤਾਂ ਪੱਟ ਜੇ ਵਾਲੇ ਲਿਬੜੇ ਪਏ ਨੇ। ਉੱਤੋਂ ਦਾ ਮੈਂ ਇਹਨਾਂ ਨੂੰ ਕੀ ਲੱਗੇ।
ਆ ਵੀ ਘਰ ਦੀਆਂ ਤਿਆਰ ਕਰੀਆਂ ਹੋਈਆਂ ਨਾ ਕਾਲੇ ਤੇਰੀਆਂ।
ਹੂੰ, ਇਹਦੇ ਨਾਲ ਜਿਹੜੀ ਐਚ ਐਫ ਤਿਆਰ ਕਰੀ ਸੀ, ਉਹਦਾ ਇੱਕ ਮਹੀਨਾ ਰਹਿੰਦਾ ਸੀਗਾ ਸੂਣ ਚ।
ਉਹ ਸੇਲ ਕਰ।
ਉਹਦੀ ਵੀਡੀਓ ਵੀ ਪਈ ਆਪਣੇ ਕੋਲੇ। ਉਹ ਸਵਾ ਲੱਖ ਦੀ ਵੇਚਤੀ ਸੀ ਇੱਕ ਮਹੀਨਾ ਰਹਿੰਦੇ ਤੇ ਦੋ ਸਾਲ ਦੀ ਸੀ ਹਜੇ।
ਇਹ ਵੇਚਣੀ ਨਹੀਂ ਸੀ, ਦੇਖਣਾ ਸੀਗਾ ਕੀ ਬਣਦਾ।
ਉਹ ਜਗ੍ਹਾ ਹੈ ਨਹੀਂ ਸੀ ਉਦੋਂ।
ਆ ਵੀ ਘਰ ਦੀ ਆ ਨਾ, ਇਹ ਤਾਂ ਤੂੰ ਸਾਥੋਂ ਹੀ ਲੈ ਕੇ ਗਿਆ ਸੀ।
ਇਹ ਤੁਹਾਡੇ ਤੋਂ ਲਿਆ ਕੇ ਤਿਆਰ ਕਰੀ ਸੀ।
ਆ ਇਹਦੀ ਬੱਚੀ ਹੈ।
ਇਹ ਇਹਦੀ ਧੀ ਆ, ਇਹਦੀ ਧੀ ਗਾਹਾਂ ਤੇਰੇ ਕੋਲੇ ਆ।
ਹਾਂ, ਉਹ ਮੈਂ ਲੈ ਗਿਆ ਸੀ ਤੇਰੇ ਤੋਂ।
ਹਾਂ, ਪੀੜੀ ਪਿੱਛੇ ਪਾਤੀ ਸਿੱਧਣ ਸਿੱਧੀ ਮੇਰੀ ਇੱਕ।
ਮੈਂ ਕਿਹਾ ਮੈਂ ਵੀ ਲੈ ਕੇ ਜਾਊਂਗਾ ਇੱਕ।
ਹੁਣ ਮੈਨੂੰ ਗਾਹਾਂ ਵਾਲੇ ਸਾਲ ਹੋ ਗਿਆ, ਹੁਣ ਆਈ ਨਹੀਂ ਪਤਾ ਗਾਹਾਂ ਨੂੰ ਇਹ ਬੱਚਾ ਦੇ ਦੇ।
ਹੁਣ ਇਹਨੇ ਵੀ ਇੱਕ ਦੁਬਾਰੇ ਇੱਕ ਬੱਚੀ ਨੂੰ ਜਨਮ ਦਿੱਤਾ ਨਾ, ਜਿਹੜੀ ਉਹ ਖੜੀ।
ਆਈ ਦੀ ਭੈਣ, ਉਹ ਹੈ ਇਹਦੀ ਭੈਣ।
ਅੱਛਾ, ਇਹਦੀ ਭੈਣ ਆ ਨਾ।
ਇਹ ਮਾਮਾ ਧੀਆਂ ਨੇ।
ਹਾਂ।
ਉਹ ਭੈਣ ਹੈ ਜਿਹੜੀ ਤੇਰੇ ਕੋਲੇ ਬਾਗੀ, ਉਹ ਆ ਬੱਗਾਂ ਦੀ ਦੋਹਤੀ ਆ। ਮੱਝਾਂ ਵੀ ਸਾਡੇ ਕੋਲ ਤਾਂ ਤੀਜੀ ਪੀੜ੍ਹੀ 'ਚ ਜਾ ਰਹੀਆਂ।
ਹੂੰ।
ਤੀਜੀ ਪੀੜ੍ਹੀ ਦੀ ਸੂਣ ਵਾਲੀ ਆ। ਉਹ ਵੱਡੀ ਮੈਂ ਦੀ ਆ ਝੋਟੀ ਖੜੀ ਆ, ਇਹਦੀ ਗਾਹਾਂ ਉਧਰ ਕੱਟੀ ਖੜੀ ਆ, ਉਹ ਵੀ ਸੂਣ ਵਾਲੀ।
ਕਿਹੜੀ? ਆ ਵੀ ਘਰ ਦੀ ਆ ਨਾ।
ਹਾਂ,
ਕਿੰਨਵੇਂ ਸੂਈ ਸੂਪੀ ਹੁਣ ਇਹ?
ਇਹ ਸੂਪੀ ਦੂਜਾ ਸੀ।
ਇਹ ਦੂਜਣਾ ਹੁਣ।
ਹੂੰ
ਕੀ ਰਿਕਾਰਡ ਹੈ ਇਹਦਾ?
ਇਹ ਪਹਿਲਣ ਵਗ ਸੀ ਆਪਣੇ ਕੋਲੇ ਅਠਾਰਾਂ ਲੀਟਰ ਤੇ, ਹੁਣ ਇਹਨੂੰ ਸੂਈ ਨੂੰ ਹੋ ਗਏ ਅੱਜ ਬਾਰਾਂ ਤੇਰਾਂ ਦਿਨ।
ਤੇ
ਹੁਣ ਇਹਦੇ ਥੱਲੇ ਹੋਊਗਾ ਸੋਲਾਂ ਕੁ ਲੀਟਰ ਦੁੱਧ ਤੇ ਆ ਹਜੇ। ਐਤਕੀ ਪਤਾ ਨਹੀਂ ਕੀ ਗੱਲ ਹੈ, ਹਜੇ ਸੈੱਟ ਨਹੀਂ ਹੈਗੀ, ਦਾਣਾ ਦੂਣੀ ਨਹੀਂ ਖਾਣ ਲੱਗੀ ਚੱਜਣ।
ਬਾਕੀ ਐਤਕੀ ਮੌਸਮ ਵੀ ਹੈ ਨਹੀਂ ਸੀਗਾ।
ਮੌਸਮ ਤਾਂ ਠੀਕ ਹੈਗਾ, ਗੱਲ ਕਰ ਦਾਣਾ ਹੀ ਨਹੀਂ ਖਾਂਦੀ ਚੱਜ ਨਾਲ। ਨਾ ਦਾਣਾ ਖਾਂਦੀ ਆ, ਨਾ ਹੀ ਮੈਲਾ ਸੁੱਟਿਆ ਹਜੇ।
ਕੁਛ ਕਲਾਈਮੇਟ ਚੇਂਜ ਨਾਲ ਵੀ ਫਰਕ ਪੈ ਜਾਂਦਾ।
ਆਊਗੀ ਹਜੇ, ਬੱਚੇ ਦਾ ਵੀ ਬਾਹਲਾ ਕਰਦੀ ਆ ਸੁਰਤ ਬੱਚੇ ਦੀ।
ਤੇ ਸਭ ਤੋਂ ਪੁਰਾਣੀ ਮੱਝ ਕਿਹੜੀ ਹੈ ਤੁਹਾਡੇ ਹੁਣ?
ਸਾਰਿਆਂ ਨਾਲੋਂ ਪੁਰਾਣੀ ਆ
ਕਿੰਨੇ ਟਾਈਮ ਦੀ ਹੈ? ਕਿੰਨਾ ਕੁ ਚਿਰ ਹੋ ਗਿਆ ਇਹਨੂੰ ਲੈ ਕੇ ਆਂਦੇ ਨੂੰ?
ਇਹਨਾਂ ਨੂੰ ਹੋ ਗਏ ਹੋਣਗੇ ਸਾਡੇ ਕੋਲੇ ਮੈਨੂੰ ਲੱਗਦਾ ਅੱਠ ਨੌ ਸਾਲ ਹੋ ਗਏ।
ਜਮਾ ਜਦੋਂ ਸਟਾਰਟਿੰਗ ਕਰਿਆ ਸੀ ਕੰਮ ਉਦੋਂ ਦੀ ਹੈ,
ਗਾਈਆਂ ਤੋਂ ਮੈਸਾਂ ਕੰਨੀ ਆਏ ਸੀ।
ਜਦੋਂ ਗਾਵਾਂ ਤੋਂ ਮੱਝਾਂ ਬਣੀ ਆਏ ਸੀ।
ਪਹਿਲਾਂ ਕੱਲੀਆਂ ਗਾਈਆਂ ਹੀ ਹੁੰਦੀਆਂ ਸੀ।
ਫੇਰ ਆ ਮੱਝ ਆ ਲਿਆਂਦੀ, ਉਦੋਂ ਮੁੜ ਕੇ ਆਈਆਂ ਸਾਰੀਆਂ।
ਹੂੰ ਬਾਰਾਂ ਸੂਏ ਸੂਪੀ ਇਹ, ਤੀਜਾ ਸੂਆ ਲਿਆਂਦੀ ਸੀ ਅਸੀਂ, ਤੇ ਬਾਰਾਂ ਦੇ ਬਾਰਾਂ ਸੂਏ ਪਿੱਛੇ ਵੀ ਕੱਟੀਆਂ ਹੀ ਸੀਗੀਆਂ ਤੇ ਆਪਣੇ ਕੋਲੇ ਵੀ ਜਿੰਨੀਆਂ ਦਿੱਤੀਆਂ ਕੱਟੀਆਂ ਹੀ ਦਿੱਤੀਆਂ ਸੀ।
ਬਾਰ੍ਹਵੇਂ ਸੂਏ। ਫੇਰ ਤਾਂ ਵਧੀਆ ਗੱਲ ਆ ਇਹ।
ਇਹਦੀ ਹਾਂ ਧੀ ਸੂਈ ਹੈਗੀ ਜਿਹੜੀ।
ਅੱਛਾ, ਆਹ ਇਹਦੀ ਧੀ ਹੈ ਇਸ ਮੱਝ ਦੀ।
ਹਾਂ ਹਾਂ, ਇਹ ਵੀ ਦੋ ਵਾਰੀ ਸੂਪੀ, ਦੋਹੇ ਵਾਰੀ ਕੱਟੀਆਂ। ਪਿਛਲੇ ਸਾਲ ਦੀ ਇਹਦੀ ਪਿਛਲੀ ਵਾਰੀ ਇਹ ਹੋ ਗਈ ਸੀ, ਦੁੱਧ ਜ਼ਿਆਦੇ ਕੱਢਣੇ ਕਰਕੇ ਫਿੱਕੀ ਵਾਲੀ ਪੈ ਗਈ ਸੀਗੀ, ਦੋ ਵਾਰੀ ਬੱਚਾ ਸਿੱਟ ਗਈ ਸੀਗੀ।
ਅੱਛਾ,
ਐਤਕੀ ਲੇਟ ਵਾਲੀ ਸੂਈ ਆ ਇਹ। ਇਹਦੀ ਪਿਛਲੀ ਵਾਰੀ ਵਾਲੀ ਕੱਟੀ ਦੋ ਮਹੀਨਿਆਂ ਦੀ ਗੱਭਣ ਖੜੀ ਆ
ਉਹ ਉਧਰ ਖੜੀ ਆ, ਉਹ ਵੀ ਦਿਖਾ ਦਾਂਗੇ।
ਪਿਛਲੇ ਸਾਲ ਦੀ ਵੀ। ਹਾਂ, ਇਹ ਵੀ ਉਹ ਗਾਈਆਂ ਵਾਂਗੂ ਤੀਜੀ ਪੀੜ੍ਹੀ 'ਚ ਜਾ ਰਹੀਆਂ ਨੇ। ਪਹਿਲੀ ਆਹ, ਦੂਜੀ ਉਹ, ਤੀਜੀ ਉਹਦੀ ਧੀ ਸੂਣ ਵਾਲੀ ਆ।
ਤੀਜੀ ਉਹ ਆ।
ਜਿਹੜੀ ਤੁਹਾਡੇ ਕੋਲੇ ਖੜੀ ਹੈਗੀ ਕੱਟੀ,
ਹੂੰ।
ਉਹ ਵੀ ਇਸੇ ਦੀ ਹੈ ਜਿਹੜੀ ਬੱਚਾ ਭੁੱਲ ਗਈ ਸੀ।
ਅੱਛਾ, ਉਹ ਇਹਦੀ ਹੈ।
ਉਹ ਇਹਦੀ ਆ।
ਫਿਰ ਪ੍ਰਭਦੀਪ, ਆ ਮੱਝ ਇੰਨੇ ਵਾਰੀ ਸੂ ਪਈ, ਇਹਦੀਆਂ ਹੋਰ ਕੱਟੀਆਂ ਕਿੱਥੇ ਗਈਆਂ?
ਵੱਡੀ ਦੀਆਂ
ਹਾਂ।
ਇਹਦੀਆਂ ਇੱਕ ਹਾਂ ਹੋ ਗਈ ਮੇਰੇ ਕੋਲੇ, ਇੱਕ ਤੇਰੇ ਕੋਲੇ,
ਹਾਂ ਇੱਕ, ਹਾਂ ਦੋ ਹੋ ਗਈਆਂ।
ਤੇ ਇੱਕ ਆਪਣੇ ਪਿੰਡ 'ਚ ਕਿੰਦਰ ਕੋਲੇ, ਉਹਦੇ ਕੋਲੇ ਵੀ ਸੂਈ ਖੜੀ ਆ, ਉਹਨੇ ਵੀ ਗਾਂ ਦੇ ਕੱਟੀ ਦਿੱਤੀ ਹੋਈ ਆ।
ਅੱਛਾ, ਇਹ ਰਵੇ ਹੀ ਕੱਟੀਆਂ ਦੀ ਆ, ਵੀ ਕੱਟੀਆਂ ਹੀ ਦਿੰਦਾ ਇਹ।
ਹਾਂ ਹਾਂ,
ਤੇ ਹੋਰ?
ਤੇ ਇੱਕ ਕੱਟੀ ਇਹਦੀ ਫਤਿਹਾਬਾਦ ਮੁੰਡਾ ਜਿਹਾ ਕੋਲੇ ਆ,
ਅੱਛਾ।
ਦੋ ਹੋਰ ਪਤਾ ਨਹੀਂ ਕਿੱਥੇ ਆ। ਐਤਕੀ ਵਾਰੀ ਵਾਲੀ ਇਹਦੀ ਆ ਖੜੀ ਆ।
ਅੱਛਾ, ਐਤਕੀ ਵਾਰੀ ਆ।
ਹਾਂ, ਇਹ ਚ ਬਸ ਇੱਕ ਖੋਟ ਹੈਗਾ ਵੀ ਇਹ ਜਦੋਂ ਸੂ ਪੰਦੀ ਹੈਗੀ, ਸੂ ਕੇ ਅਠਾਈ ਦਿਨਾਂ ਬਾਅਦ ਹੀ ਬੋਲ ਪੰਦੀ ਆ ਦੁਬਾਰੇ ਖਾਤਰ, ਤੇ ਜਿੱਦਣ ਹੀ ਬੋਲ ਪਈ ਮੁੜ ਕੇ ਬੱਚਾ ਹੀ ਲਵੇ ਲੱਗਣ ਦਿੰਦੀ, ਬਸ ਅਠਾਈ ਦਿਨ ਹੀ ਦੁੱਧ ਪਿਆਉਂਦੀ ਆ ਬੱਚੇ ਨੂੰ।
ਹੂੰ। ਹੂੰ। ਅੱਛਾ। ਤੇ ਊਂ ਊਂ
ਤਾਂ ਹੀ ਕੱਟੀਆਂ ਆਹ ਕੱਟੀ ਨੂੰ ਐਤਕੀ ਜਮੀ ਨਹੀਂ ਪਿਆ ਇਹਨੇ, ਨਾ ਹੀ ਇਹ ਚੁੰਗਣੀ ਤੇ ਲੱਗੀ ਆ, ਧੱਕੇ ਨਾਲ ਬੋਤਲ ਨਾਲ ਦੁੱਧ ਦਿਆ ਕਰੀਏ, ਮਸਾਂ ਬਚਾਈ ਆ।
ਅੱਛਾ, ਤੇ ਊਂ ਚੋਂ ਚਵਾਈ ਨੂੰ ਕੁਛ ਨਹੀਂ ਕਹਿੰਦੀ
ਹਟਦੀ ਨਹੀਂ ਹੈਗੀ ਦੁੱਧੋਂ, ਜਮਾਂ ਹਟਦੀ ਨਹੀਂ ਗੀ, ਚਾਹੇ ਆਥਣੇ ਚੋ ਕੇ ਤੜਕੇ ਸੂਪੂ, ਇੱਕ ਦਿਨ ਵੀ ਨਾ ਛੱਡ, ਗਾਈਆਂ ਵਾਲਾ ਕੰਮ ਆ।
ਲੰਬੇ ਸਮੇਂ ਤੱਕ? ਚੰਗੇ ਰਵੇ ਦੀ ਹੈ।
ਸਿੰਗ ਦਾਗੋਗੇ ਕਾਲੇ ਕੱਟੀ ਦੇ ਉਹ?
ਦਾਗਾਂਗੇ ਇਹਦੇ ਯਾਰ।
ਕੀ ਕਾਰਨ ਹੈ? ਸਿੰਗ ਦਾ ਦਾਗੀ ਹੀ ਨਹੀਂ ਹੁੰਦੇ ਕੱਟੀਆਂ ਦੇ।
ਕਾਰਨ ਪਸਾਉਣੀਆਂ
ਹੈਂ?
ਹੈ।
ਸਿੰਗ ਤਾਂ ਦਾਗਦੇ ਨਹੀਂ ਹੁੰਦੇ ਕੱਟੀਆਂ ਦੇ, ਤੁਸੀਂ ਕਿਉਂ ਦਾਗੋਗੇ?
ਅਸੀਂ ਬਰੀਡ ਬਣਾਵਾਂਗੇ ਬਿਨਾਂ ਸਿੰਗਾਂ ਵਾਲੀ।
ਬਿਨਾਂ ਸਿੰਗ ਵਾਲੀ ਘੋਨੀ।
ਸਾਰੀਆਂ ਮੈਸਾਂ ਹੌਲੀ ਹੌਲੀ ਘੋਨੀਆਂ ਹੀ ਕਰਾਂਗੇ।
ਤੇ ਆਹ ਐਗਜ਼ਾਮਪਲ ਕੀ ਦੇਈ ਜਾਂਦਾ ਸੀ ਹੁਣ?
ਐਗਜ਼ਾਮਪਲ ਤਾਂ ਇਹਦਾ ਅਸੀਂ ਟ੍ਰੇਨਿੰਗ ਕਰਕੇ ਆਏ ਸੀਗੇ ਜਦੋਂ, ਉਹ ਕਹਿੰਦੇ ਸੀ, ਉਹ ਕਹਿੰਦੇ ਵੀ ਜੇ ਮੈਸਾਂ ਖੁੱਲੀਆਂ ਛੱਡਣੀਆਂ ਛੱਡ ਕੇ ਰੱਖਿਆ ਕਰੋ ਤੁਸੀਂ।
ਹਾਂ।
ਅਸੀਂ ਕਿਹਾ ਜੀ ਸਿੰਗ ਫਸਾ ਲੈਣਗੀਆਂ। ਉਹ ਕਹਿੰਦੇ ਵੀ ਜਿਹੜੇ ਬੰਦੇ ਤੁਸੀਂ ਆਪਦੇ ਬੱਚੇ ਤਿਆਰ ਕਰਦੇ ਹੋਗੇ ਵੀ ਆਪਦੀਆਂ ਕੱਟੀਆਂ ਦੇ ਸਿੰਗ ਦਾਗਿਆ ਕਰੋ।
ਫੇਰ? ਹੂੰ। ਅੱਛਾ, ਸਿੰਗ ਦਾਗਿਆ ਕਰੋ।
ਹਾਂ, ਫੇਰ ਹੁਣ ਤਾਂ ਆਪਾਂ ਨੂੰ ਆਹੀ ਡਰ ਹੀ ਹੁੰਦਾ ਵੀ ਜੇ ਖੁੱਲੀਆਂ ਛੱਡਤੀਆਂ ਇੱਕ ਦੂਜੇ ਦੇ ਸਿੰਗ ਟੱਕਰਾਂ ਮਾਰਨਗੀਆਂ, ਇਹ ਸੱਟਾਂ ਮਾਰਨਗੀਆਂ।
ਹਾਂ ਹਾਂ, ਸਿੰਗ ਫਸਾ ਲੈਣੀ ਹੈ।
ਫੇਰ ਉਹ ਕਹਿੰਦੇ ਜਦੋਂ ਸਿੰਗ ਹੀ ਨਾ ਹੋਏ।
ਸਹੀ ਗੱਲ ਆ।
ਹਾਂਜੀ, ਤੇ ਕਿਵੇਂ ਲੱਗਿਆ ਫਿਰ ਸਾਡਾ ਅੱਜ ਦਾ ਬਲੌਗ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਬੈਲ ਆਈਕਨ ਨੂੰ ਕਰਦਿਆ ਕਰੋ ਔਨ, ਇਹਦੇ ਨਾਲ ਜਿਹੜੀਆਂ ਨੋਟੀਫਿਕੇਸ਼ਨਸ ਨੇ ਉਹ ਤੁਹਾਨੂੰ ਔਨ ਟਾਈਮ ਮਿਲਦੀਆਂ ਰਹਿੰਦੀਆਂ ਨੇ। ਤੇ ਮਿਲਦੇ ਹਾਂ ਫਿਰ ਆਪਾਂ ਨੈਕਸਟ ਬਲੌਗ ਦੇ ਵਿੱਚ। Bye bye.